ਪੰਜਾਬ ਰਾਜ ਰਾਸ਼ਟਰੀ ਕਾਨੂੰਨੀ ਸੇਵਾਵਾਂ ਅਥਾਰਟੀ ਐਸਏਐਸ ਨਗਰ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਰਾਸ਼ਟਰੀ ਕਾਨੂੰਨੀ ਸੇਵਾਵਾਂ ਅਥਾਰਟੀ ਨੇ ਵਿਚੋਲਗੀ ਰਾਸ਼ਟਰ ਲਈ ਸ਼ੁਰੂ ਕੀਤੀ ਹੈ। ਇਹਨਾਂ 90 ਦਿਨਾਂ ਦੀ ਮੁਹਿੰਮ ਦੇ ਤਹਿਤ ਤਾਲੁਕਾ ਅਦਾਲਤਾਂ, ਜ਼ਿਲ੍ਹਾ ਅਦਾਲਤਾਂ ਵਿੱਚ ਲੰਬਿਤ ਮਾਮਲਿਆਂ ਦਾ ਨਿਪਟਾਰਾ ਵਿਚੋਲਗੀ ਰਾਹੀਂ ਕੀਤਾ ਜਾਣਾ ਹੈ। ਇਸ ਮੁਹਿੰਮ ਦੇ ਤਹਿਤ ਜੋ ਮਾਮਲੇ ਅਦਾਲਤ ਵਿੱਚ ਨਾ ਵੀ ਚੱਲ ਰਹੇ ਹੋਣ, ਉਹ ਮਾਮਲੇ ਦੀ ਦਰਖਾਸਤ ਰਾਹੀਂ ਵਿਚੋਲਗੀ ਲਈ ਨਿਪਟਾਰੇ ਵਾਸਤੇ ਲਗਾਏ ਜਾ ਸਕਦੇ ਹਨ।
ਅੱਜ ਮੀਟਿੰਗ ਅਸੀਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਅਤੇ ਮੈਂਬਰ ਸਕੱਤਰ ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਐਸਏਐਸ ਨਗਰ ਅਤੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਸਰਦਾਰ ਅਮਰਿੰਦਰ ਸਿੰਘ ਗਰੇਵਾਲ ਜੀ ਦੀ ਰਹਿਨੁਮਾਈ ਹੇਠ ਇਹ ਮੀਟਿੰਗ ਅਸੀਂ ਬੁਲਾਈ ਸੀ, ਜਿਸ ਵਿੱਚ ਅਸੀਂ ਇਹ ਆਪਸ ਵਿੱਚ ਡਿਸਕਸ਼ਨ ਕੀਤਾ ਕਿ ਸ਼ਹਿਰ ਦੇ ਵਿੱਚ ਜਿਹੜੇ ਕੇਸਾਂ 'ਚ ਮੀਡੀਏਸ਼ਨ ਹੋ ਸਕਦੀ ਹੈ, ਉਹਨਾਂ ਕੇਸਾਂ ਨੂੰ ਮਾਨਯੋਗ ਸੁਪਰੀਮ ਕੋਰਟ ਦੀ ਇੱਕ ਕੈਂਪੇਨ ਆਈ ਹੈ, ਜਿਸ ਦਾ ਨਾਮ ਹੈ ਮੀਡੀਏਸ਼ਨ ਫॉर the nation ਅਤੇ ਉਸ ਦਾ ਪੰਜਾਬੀ 'ਚ ਅਨੁਵਾਦ ਹੈ ਵਿਚੋਲਗੀ ਸਾਡੇ ਦੇਸ਼ ਦੇ ਲਈ, ਜਿਸ ਵਿੱਚ ਅਸੀਂ ਜਿਹੜੇ ਕੇਸ ਮੀਡੀਏਸ਼ਨ 'ਚ ਲਏ ਜਾ ਸਕਦੇ ਨੇ, ਜਿਵੇਂ ਕਿ ਭਰਾਵਾਂ ਦਾ dispute, civil dispute, criminal dispute, ਜਿਹੜੇ ਕਿ ਮੀਡੀਏਸ਼ਨ 'ਚ ਲਏ ਜਾ ਸਕਦੇ ਨੇ, ਮਾਲ ਮਹਿਕਮੇ ਦੇ ਕੇਸ, ਕੰਜ਼ਿਊਮਰ ਦੇ ਕੇਸ ਅਤੇ ਹੋਰ ਦੀਵਾਨੀ ਕਿਸਮਾਂ ਦੇ ਕੇਸ ਜਿਹੜੇ ਵੀ ਮੀਡੀਏਸ਼ਨ 'ਚ ਲਏ ਜਾ ਸਕਦੇ ਨੇ, ਉਹਨਾਂ ਕੇਸਾਂ ਨੂੰ ਮੀਡੀਏਸ਼ਨ 'ਚ ਸੁਣਿਆ ਜਾਵੇ, ਜਿਹੜੇ ਕਿ ਪਹਿਲੇ ਹੀ ਕੋਰਟ 'ਚ ਲੰਬਿਤ ਹੋਣ ਅਤੇ ਜੇ ਨਾ ਵੀ ਲੰਬਿਤ ਹੋਣ ਤਾਂ ਵੀ ਪਾਰਟੀਆਂ ਸਾਡੇ ਕੋਲੇ ਪ੍ਰੀ ਇੰਸਟੀਟਿਊਸ਼ਨ ਮੀਡੀਏਸ਼ਨ 'ਚ ਆ ਕੇ ਆਪਣੇ ਕੇਸ ਲਗਵਾ ਕੇ ਆਪਣੇ ਕੇਸਾਂ ਦਾ ਨਿਵਾਰਨ ਮੀਡੀਏਸ਼ਨ ਦੇ ਰਾਹੀਂ ਕਰਵਾ ਸਕਦੇ ਨੇ। ਇਸ ਲਈ ਮੇਰੇ ਕੋਲੇ ਸੱਤ ਮੀਡੀਏਟਰਸ ਦੀ ਟੀਮ ਹੈ, ਜਿਨ੍ਹਾਂ ਚੋਂ ਰੋਜ਼ ਦੋ ਮੀਡੀਏਟਰ ਆਪਣੀ ਇੱਥੇ ਆ ਕੇ ਕਾਰਗੁਜ਼ਾਰੀ ਕਰਦੇ ਨੇ ਅਤੇ ਜੋ ਵੀ ਪਬਲਿਕ ਇੱਥੇ ਆਪਣੇ ਮੀਡੀਏਸ਼ਨ 'ਚ ਕੇਸ ਲੈ ਕੇ ਆਉਂਦੀ ਹੈ, ਉਹਦੀ ਸੁਣਵਾਈ ਕਰਦੇ ਨੇ ਅਤੇ ਨਿਪਟਾਰਾ ਕਰਦੇ ਨੇ। ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਅੰਮ੍ਰਿਤਸਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਅਤੇ ਜੇ ਕਿਸੇ ਨੇ ਵੀ ਆਪਣਾ ਕੇਸ ਮੀਡੀਏਸ਼ਨ 'ਚ ਲਗਵਾਉਣਾ ਹੋਵੇ ਤਾਂ ਸਾਡੇ ਦਫ਼ਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ, ਡਿਸਟ੍ਰਿਕਟ ਕੋਰਟ ਕੰਪਲੈਕਸ ਅੰਮ੍ਰਿਤਸਰ ਵਿਖੇ ਆਵੇ ਅਤੇ ਫੋਨ 'ਤੇ ਵੀ ਸੰਪਰਕ ਕਰ ਸਕਦੇ ਨੇ, ਜਿਹੜਾ ਕਿ ਟੋਲ ਫਰੀ ਨੰਬਰ ਹੈ 15100 ਅਤੇ ਟੈਲੀਫੋਨ ਨੰਬਰ 2220205। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਵੀ ਪਾਰਟੀਆਂ ਮੀਡੀਏਸ਼ਨ ਬਾਰੇ ਆਪਣੇ ਕੇਸ ਲਗਵਾ ਸਕਦੇ ਨੇ।